ਇਹ ਤੁਹਾਡੀ ਸਮਝ, ਤੁਹਾਡੀ ਸੂਝ, ਤੁਹਾਡੀ ਦਿਆਨਤਦਾਰੀ, ਉਹਦੇ ਤੇ ਨਿਰਭਰ ਕਰਦਾ ਕਿ ਤੁਸੀਂ ਇਹਨੂੰ ਪਾਸ ਕਰਨਾ, ਫੇਲ ਕਰਨਾ ਹੈ ਨਾ, ਹਰਪਾਲ ਚੀਮਾ ਜੀ ਨੂੰ ਸ਼ਾਬਾਸ਼ੀ ਦੇਣੀ ਹੈ, ਹੈ ਨਾ, ਕਿ ਔਖੇ ਭਾਰੇ ਹੋਣਾ। ਪੰਜਾਬ ਦਾ ਚੌਥਾ ਬਜਟ, ਬੀਬੀਆਂ ਨੂੰ 1100 ਰੁਪਈਆ ਨਹੀਂ ਮਿਲਿਆ। 150 ਕਰੋੜ ਕਹਿੰਦੇ ਡਰੱਗ ਸੈਸ ਰੱਖਿਆ ਗਿਆ, ਮਤਲਬ 150 ਕਰੋੜ ਰੁਪਈਏ ਨਾਲ ਹੁਣ ਸਰਕਾਰ ਡਰੱਗ ਜਨਗਣਨਾ ਕਰਾਊ। ਮੇਰਾ ਪੰਜਾਬ ਬਦਲਦਾ ਪੰਜਾਬ, ਇਸ ਸਿਰਲੇਖ ਹੇਠ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਨੇ ਅੱਜ ਪੰਜਾਬ ਦਾ ਆਪਣੀ aamadmiparty ਦੀ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ। ਸਰਕਾਰ ਇੰਡਸਟਰੀ ਦੇ ਲਈ ਨਵੀਂ ਪਾਲਿਸੀ ਲਿਆ ਰਹੀ ਹੈ। 250 ਕਰੋੜ ਰੁਪਏ ਰੱਖੇ ਗਏ ਨੇ ਇਸ ਕੰਮਾਂ ਦੇ ਲਈ। 300 ਯੂਨਿਟ ਮੁਫਤ ਬਿਜਲੀ ਵਾਲੀ ਯੋਜਨਾ ਵੀ ਜਾਰੀ ਰਹੂਗੀ। ਇਸ ਤੋਂ ਇਲਾਵਾ 7664 ਕਰੋੜ ਰੁਪਏ ਇਸ ਕੰਮ ਲਈ ਰੱਖ ਲਏ ਨੇ। ਪੰਜਾਬ 'ਚ 90% ਪਰਿਵਾਰਾਂ ਨੂੰ 300 ਯੂਨਿਟ ਬਿਜਲੀ ਹੈ ਜਿਹੜੀ ਉਹ ਤਾਂ ਮੁਫਤ ਮਿਲਦੀ ਹੋ ਰਹਿਣੀ ਆ। ਹੁਣ ਉਹਨਾਂ ਦੇ ਸ਼ਾਇਦ ਮੀਟਰਾਂ ਨਾਲ ਕਹਿੰਦੇ ਸਟਰੀਟ ਲਾਈਟ ਜੁੜ ਜਾਣੀ। ਤੁਹਾਡੇ ਘਰ ਦੇ ਬਾਹਰ ਜਿਹੜੀ ਸਟਰੀਟ ਲਾਈਟ ਲੱਗੂਗੀ ਉਹ ਤੁਹਾਡੇ ਮੀਟਰ ਨਾਲ ਜੁੜ ਜੂਗੀ। ਹਰਪਾਲ ਚੀਮਾ ਨੇ ਦੱਸਿਆ ਕਿ ਸੜਕਾਂ ਵੀ ਜਿਹੜੀਆਂ ਨੇ ਵਿਦੇਸ਼ੀ ਤਰਜ਼ ਤੇ ਬਣਨਗੀਆਂ। ਹੁਣ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਫੈਸਲਾ ਕੀਤਾ ਗਿਆ। ਛੱਪੜਾਂ ਦੀ ਸਾਫ਼ ਸਫਾਈ ਕਰਨ ਦੇ ਸੀਚੇਵਾਲ ਮਾਡਲ ਤੇ ਸਦਨ 'ਚ ਹੰਗਾਮਾ ਹੋ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਦਨ ਨੂੰ ਪੁੱਛਿਆ ਕਿ ਛੱਪੜਾਂ ਨੂੰ ਸਾਫ਼ ਕਰਨ ਦੇ ਲਈ ਸੀਚੇਵਾਲ ਮਾਡਲ ਦਾ ਅਸੀਂ ਬਹੁਤ ਨਾਂ ਲੈਂਦੇ ਹਾਂ, ਕੀ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਨੇ? 176 ਪਿੰਡਾਂ 'ਚ ਪਾਈਪ ਨਾਲ ਪਾਣੀ ਪਹੁੰਚਾਇਆ ਜਾਊਗਾ। ਜੇਲ੍ਹਾਂ 'ਚ AI ਕੈਮਰੇ ਲਾਏ ਜਾਣਗੇ। ਮੈਡੀਕਲ ਖੇਤਰ, ਇਹ ਬਜਟ ਦੇ ਦਾਅਵੇ ਵਾਅਦੇ ਨੇ ਭਾਈ। ਪਿਛਲੇ ਬਜਟ ਦੇ ਦਾਅਵੇ ਵਾਅਦਿਆਂ 'ਚ ਕਿੰਨੀਆਂ ਕੁ ਸਰਕਾਰਾਂ ਪਾਸ ਹੋਈਆਂ ਜਿਹੜੀਆਂ ਵੀ ਆਈਆਂ। ਵਿੱਤ ਮੰਤਰੀ ਹਰਪਾਲ ਚੀਮਾ ਨੇ ਆਪਣੇ ਭਾਸ਼ਣ ਦੇ ਦੌਰਾਨ ਜਦੋਂ ਬਜਟ ਪੇਸ਼ ਕੀਤਾ ਤਦ ਉਹਨਾਂ ਦੇ ਪਿੱਛੇ ਬੈਠੇ ਮੰਤਰੀ ਸਾਹਿਬ ਹੀ ਉਬਾਸੀਆਂ ਲੈਣ। ਇਲਾਹਾਬਾਦ ਹਾਈ ਕੋਰਟ ਆਪਣੇ ਫੈਸਲੇ 'ਚ ਇੱਕ 11 ਸਾਲਾ ਬੱਚੀ ਨਾਲ ਹੋਈ ਬਦਸਲੂਕੀ ਨੂੰ ਇੰਜ ਲਿਖਦੀ ਆ, ਕਹਿੰਦੀ ਬੱਚੀ ਦੇ 11 ਸਾਲਾ ਬੱਚੀ ਦੇ ਨਿੱਜੀ ਅੰਗਾਂ ਨੂੰ ਫੜਨਾ, ਛੂਹਣਾ, ਦੱਬਣਾ ਤੇ ਉਹਦੀ ਸਲਵਾਰ ਦਾ ਨਾਲਾ ਤੋੜਨਾ, ਉਸ ਬੱਚੀ ਨੂੰ ਧੂਹ ਕੇ ਥੱਲੇ ਮਤਲਬ ਕਿਸੇ ਨਾਲੇ ਜਿਹੇ ਕੰਨੀ ਨੂੰ ਲੈ ਕੇ ਜਾਣਾ ਜਿੱਥੇ ਥੱਲੇ ਕੋਈ ਹੈ ਨਾ ਸੁਰੰਗ ਜਿਹੀ ਬਣੀ ਆ। ਕਹਿੰਦੇ ਜੀ ਇਹ ਰੇਪ ਦੀਆਂ ਕੋਸ਼ਿਸ਼ਾਂ ਨਹੀਂ, ਇਹ ਬਲਾਤਕਾਰ ਦੀ ਕੋਸ਼ਿਸ਼ ਨਹੀਂ ਆਉਂਦੀ। ਇਲਾਹਾਬਾਦ ਹਾਈ ਕੋਰਟ ਨੇ ਆਪਣੇ ਫੈਸਲੇ 'ਚ ਲਿਖਿਆ ਤੇ ਇਹਦਾ ਫਾਇਦਾ ਉਹਨਾਂ ਤਿੰਨ ਨੌਜਵਾਨਾਂ ਨੂੰ ਦਿੱਤਾ ਜਿਨ੍ਹਾਂ ਨੇ ਇਹ ਕਰਤੂਤ ਨੂੰ ਅੰਜਾਮ ਦਿੱਤਾ। ਤਾਂ ਮੈਂ ਦੇਖਦਾ ਕਿ ਇਸ ਮਸਲੇ ਤੇ ਮਾਣਯੋਗ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ। ਵੈਸੇ ਇੱਕ ਕੰਪਲੇਂਟ ਰੂਪ 'ਚ ਗਈ ਸੀ ਕੋਈ ਕੰਪਲੇਂਟ, ਕਹਿੰਦੇ ਉਹਦੀ ਅਣਦੇਖੀ ਹੋਈ।
Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹੁਣ ਮੌਜਾਂ ਹੀ ਮੌਜਾਂ, ਚਾਰੇ ਪਾਸੇ ਫੌਜਾਂ ਹੀ ਫੌਜਾਂ। ਅੱਜ ਪੰਜਾਬ ਦਾ ਬਜਟ ਪੇਸ਼ ਹੋ ਗਿਆ ਤੇ ਬਜਟ ਸੁਣ ਕੇ ਮੈਨੂੰ ਇੰਜ ਲੱਗਿਆ ਕਿ ਲੈ ਸਾਰੇ ਮਸਲੇ ਤਾਂ ਹੱਲ ਹੋ ਗਏ, ਹੁਣ ਮਸਲਾ ਹੀ ਨਹੀਂ ਕੋਈ ਰਿਹਾ। ਪੰਜਾਬ ਰੰਗਲਾ ਬਣਾਉਣ ਦੀ ਸਕੀਮ ਵੀ ਆ ਗਈ ਹੈਂ, ਪਿੰਡਾਂ 'ਚ ਸਟਰੀਟ ਲਾਈਟ ਦੀ ਸਕੀਮ ਵੀ ਆ ਗਈ, ਆਹ ਸਿਹਤ ਵਾਲਾ ਬਜਟ ਵੀ ਵੱਧ ਗਿਆ ਹੈਂ, ਇੰਡੋਰ ਸਟੇਡੀਅਮ ਵੀ ਬਣ ਜਾਣੇ ਹੈ ਨਾ, ਤੇ ਪੰਜਾਬ 'ਚ ਈ ਬੱਸਾਂ ਵੀ ਚੱਲ ਪਈਆਂ, ਇੰਡਸਟਰੀ ਦੀ ਨਵੀਂ ਪਾਲਿਸੀ ਵੀ ਆ ਗਈ, ਕਿਸਾਨਾਂ ਲਈ ਵੀ ਫੰਡ ਰੱਖ ਲਿਆ, ਸਿੱਖਿਆ ਲਈ ਵੀ ਰੱਖ ਲਿਆ। ਲੈ ਹੁਣ ਤਾਂ ਮੌਜਾਂ ਹੀ ਮੌਜਾਂ। ਚਲੋ, ਪੰਜਾਬ ਦੇ ਆਰਥਿਕ ਮਾਹਰ ਦੱਸਣਗੇ ਕਿ ਇਹ ਕੰਗਲਾ ਬਜਟ ਸੀ ਜਾਂ ਰੰਗਲਾ ਬਜਟ ਸੀ। ਪੰਜਾਬ ਦੇ ਨੀਤੀ ਘਾੜੇ ਤੈਅ ਕਰਨਗੇ ਕਿ ਇਹਦੇ ਵਿੱਚੋਂ ਕੋਈ ਪੰਜਾਬ ਦਾ ਭਲਾ ਹੁੰਦਾ ਨਜ਼ਰ ਵੀ ਆਉਂਦਾ ਜਾਂ ਹਰ ਵਾਰ ਦੀ ਤਰ੍ਹਾਂ ਇੱਕ ਰਟਿਆ ਰਟਾਇਆ ਭਾਸ਼ਣ ਸੀ। ਸਰਕਾਰ ਨੇ ਇਸ ਦਾ ਗੁਣਗਾਨ ਗਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਵਿਰੋਧੀਆਂ ਨੇ ਇਸ ਨੂੰ ਭੰਡਣਾ ਸ਼ੁਰੂ ਕਰ ਦਿੱਤਾ ਹੈ। ਅੱਜ ਦੇ ਬਜਟ ਦੇ ਵਿੱਚੋਂ ਮੋਟਾ-ਮੋਟਾ ਜੋ ਉੱਭਰ ਕੇ ਆਇਆ, ਬਿਨਾਂ ਕਿਸੇ ਟੀਕਾ ਟਿੱਪਣੀ ਤੋਂ ਮੈਂ ਤੁਹਾਡੇ ਮੂਹਰੇ ਰੱਖਦਾ। ਇਹ ਤੁਹਾਡੀ ਸਮਝ, ਤੁਹਾਡੀ ਸੂਝ, ਤੁਹਾਡੀ ਦਿਆਨਦਾਰੀ ਉਹਦੇ ਤੇ ਨਿਰਭਰ ਕਰਦਾ ਕਿ ਤੁਸੀਂ ਇਹਨੂੰ ਪਾਸ ਕਰਨਾ, ਫੇਲ ਕਰਨਾ ਹੈ ਨਾ। ਹਰਪਾਲ ਚੀਮਾ ਜੀ ਨੂੰ ਸ਼ਾਬਾਸ਼ੀ ਦੇਣੀ ਹੈ, ਹੈ ਨਾ, ਕਿ ਔਖੇ ਭਾਰੇ ਹੋਣਾ ਹੈ, ਹੈ ਨਾ। ਭਗਵੰਤ ਮਾਨ ਜੀ ਜਿਹੜੇ ਬਜਟ ਸੈਸ਼ਨ ਚੋਂ ਵੀ ਆਉਂਦੇ ਜਾਂਦੇ ਰਹਿੰਦੇ ਨੇ, ਪਿਛਲੇ 2 ਦਿਨ ਆਏ ਨਹੀਂ, ਅੱਜ ਵੀ ਆਏ ਸੀ। ਚਲੋ, ਪੰਜਾਬ ਦਾ ਚੌਥਾ ਬਜਟ, ਬੀਬੀਆਂ ਨੂੰ 1100 ਰੁਪਈਆ ਨਹੀਂ ਮਿਲਿਆ। ਹਾਂ, kejriwal ਦੀ, ਭਗਵੰਤ ਮਾਨ ਦੀ ਇਹ ਗਰੰਟੀ ਜੇ ਅਧੂਰੀ ਆ, ਪਰ ਕਹਿੰਦੇ ਜੀ ਇਲਾਜ ਹੁਣ 10 ਲੱਖ ਤੱਕ ਮੁਫਤ ਹੋਊਗਾ। ਕਿਤੇ ਆਯੁਸ਼ਮਾਨ ਵਾਲਾ ਹਿਸਾਬ ਕਿਤਾਬ ਤਾਂ ਨਹੀਂ ਇੱਥੇ ਹੋ ਰਿਹਾ। ਚਲੋ, ਪਰ ਆਪਾਂ ਕੋਈ ਟਿੱਪਣੀ ਨਹੀਂ ਕਰਨੀ, ਆਪਾਂ ਸਿਰਫ ਬਜਟ ਦੇ ਪਹਿਲੂ ਰੱਖਣੇ ਆ। 150 ਕਰੋੜ ਕਹਿੰਦੇ ਡਰੱਗ ਸੈਸ ਰੱਖਿਆ ਗਿਆ, ਮਤਲਬ 150 ਕਰੋੜ ਰੁਪਈਏ ਨਾਲ ਹੁਣ ਸਰਕਾਰ ਡਰੱਗ ਜਨਗਣਨਾ ਕਰਾਊਗੀ, ਗਿਣਤੀ ਕਰਾਊਗੀ ਕਿ ਕਿੰਨੇ ਲੋਕ ਡਰੱਗੀ ਨੇ, ਉਹਦੇ ਲਈ 150 ਕਰੋੜ ਰੁਪਈਏ ਦੀ ਰਾਸ਼ੀ ਰੱਖੀ ਗਈ ਹੈ। ਮੇਰਾ ਪੰਜਾਬ ਬਦਲਦਾ ਪੰਜਾਬ, ਇਸ ਸਿਰਲੇਖ ਹੇਠ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਨੇ ਅੱਜ ਪੰਜਾਬ ਦਾ ਆਪਣੀ aamadmiparty ਦੀ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ। 2.36 ਲੱਖ ਕਰੋੜ ਦਾ ਬਜਟ ਇਹਨੂੰ ਪੇਸ਼ ਕੀਤਾ ਗਿਆ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਉੱਤੇ ਹੁਣ 4 ਲੱਖ ਕਰੋੜ ਤੋਂ ਪਾਰ ਨੂੰ ਕਰਜ਼ਾ ਪਹੁੰਚਣ ਵਾਲਾ ਹੋ ਗਿਆ।
ਇਹ ਪਿਛਲੀ ਵਾਰ ਦੇ ਬਜਟ ਨਾਲੋਂ ਕਹਿੰਦੇ 15% ਵਾਧੇ ਵਾਲਾ ਬਜਟ ਹੈ, ਇਜ਼ਾਫੇ ਵਾਲਾ ਬਜਟ ਹੈ। ਵੈਸੇ ਓਵਰਆਲ ਤਾਂ ਘਾਟੇ ਵਾਲਾ ਹੀ ਬਜਟ ਹੈ, ਪਰ ਹੁਣ ਇਹ ਸ਼ਬਦ ਲੁਕਾਇਆ ਜਾਣਾ ਸ਼ੁਰੂ ਹੋ ਗਿਆ। ਸੋ ਇਸ ਲਈ ਕਹਿੰਦੇ ਪਿਛਲੀ ਵਾਰ ਦੇ ਮੁਕਾਬਲੇ 15% ਇਜ਼ਾਫੇ ਵਾਲਾ ਬਜਟ ਹੈ। ਬਜਟ 'ਚ ਬੀਬੀਆਂ ਨੂੰ 1100 ਰੁਪਏ ਦੇਣ ਦਾ ਐਲਾਨ ਨਹੀਂ ਹੋਇਆ, ਜਿਹਦਾ ਇੰਤਜ਼ਾਰ ਆਖਰੀ ਪੰਨਾ ਪੜ੍ਹਨ ਤੱਕ ਲੋਕਾਂ ਵੱਲੋਂ ਕੀਤਾ ਜਾ ਰਿਹਾ ਸੀ। ਚੋਣਾਂ ਤੋਂ ਪਹਿਲਾਂ aamadmiparty ਦੇ ਮੁਖੀ ਅਰਵਿੰਦ kejriwal ਨੇ ਇਹਦੀ ਗਰੰਟੀ ਵੀ ਦਿੱਤੀ ਸੀ, ਪਰ ਅਜੇ ਤੱਕ ਚੌਥੇ ਬਜਟ ਤੱਕ ਇਹ ਗੱਲ ਨਹੀਂ ਆਈ। ਬਜਟ 'ਚ ਸਰਕਾਰ ਦਾ ਫੋਕਸ ਕਹਿੰਦੇ ਨਸ਼ੇ ਤੇ ਰਿਹਾ। ਸੋ ਨਸ਼ੇ ਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਦਾ ਦਮ ਭਰਦਾ ਕਹਿੰਦੇ ਬਜਟ ਨਜ਼ਰ ਆਇਆ, ਜਿਹਦੇ 'ਚ 150 ਕਰੋੜ ਰੁਪਈਏ ਨੇ ਨਾਲ ਸਰਕਾਰ ਡਰੱਗ ਜਨਗਣਨਾ ਕਰਾਊਗੀ। ਇਸ ਦਾ ਮਤਲਬ ਪੰਜਾਬ 'ਚ ਕਿੰਨੇ ਲੋਕ ਨਸ਼ਾ ਕਰਦੇ ਨੇ, ਉਹਨਾਂ ਦੀ ਗਿਣਤੀ ਮਿਣਤੀ ਕੀ ਹੈ, ਉਹਨਾਂ ਦੀ ਸਮਰੱਥਾ ਕਿੰਨੀ ਹੈ, ਕਿੰਨਾ ਮਾਲ ਲੈਂਦੇ ਨੇ। ਜੇ ਸੱਚਮੁੱਚ ਇਹ ਜਨਗਣਨਾ ਹੋ ਜਵੇ, ਚਲੋ ਆਪਾਂ ਇਹਦੇ ਪਰ ਵਿਸਥਾਰਤ ਗੱਲ ਕਰਾਂਗੇ, ਅੱਜ ਆਪਾਂ ਬਜਟ ਦੀ ਗੱਲ ਕਰਦੇ ਹਾਂ। ਸਿਹਤ ਬੀਮਾ ਕਵਰ ਯੋਜਨਾ ਤਹਿਤ ਕਹਿੰਦੇ ਜੀ 65,000 ਪਰਿਵਾਰਾਂ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਮਿਲੂਗਾ। ਸਰਕਾਰ ਇੰਡਸਟਰੀ ਦੇ ਲਈ ਨਵੀਂ ਪਾਲਿਸੀ ਲਿਆ ਰਹੀ ਆ, 250 ਕਰੋੜ ਰੁਪਏ ਰੱਖੇ ਗਏ ਨੇ ਇਸ ਕੰਮਾਂ ਦੇ ਲਈ। 300 ਯੂਨਿਟ ਮੁਫਤ ਬਿਜਲੀ ਵਾਲੀ ਯੋਜਨਾ ਵੀ ਜਾਰੀ ਰਹੂਗੀ। ਇਸ ਤੋਂ ਇਲਾਵਾ 7664 ਕਰੋੜ ਰੁਪਏ ਇਸ ਕੰਮ ਲਈ ਰੱਖ ਲਏ ਨੇ। ਵੈਸੇ ਪਾਵਰਕਾਮ ਦੀ ਅਦਾਇਗੀ ਵਾਲਾ ਮਸਲਾ ਹੈਗਾ। ਸਰਕਾਰ ਨੇ ਕਿਸੇ ਵੀ ਨਵੇਂ ਟੈਕਸ ਦੀ ਕਹਿੰਦੇ ਤਜਵੀਜ਼ ਨਹੀਂ ਲਿਆਂਦੀ, ਕੋਈ ਨਵਾਂ ਟੈਕਸ ਨਹੀਂ ਲਾਇਆ। ਹੁਣ ਇਹ ਬਜਟ ਨਾਲ ਕੋਈ ਸੰਬੰਧ ਨਹੀਂ ਹੁੰਦਾ, ਹੁਣ ਤਾਂ ਸਾਲ ਦੇ ਵਿੱਚ ਚੱਲਦੇ ਵੀ ਰੋਜ਼ ਹੀ ਕੁਛ ਨਾ ਕੁਛ ਹੋਈ ਜਾਂਦਾ ਭਾਈ, ਜਾਂ ਤਾਂ ਇਹ ਹੋਵੇ ਕਿ ਸਿਰਫ ਬਜਟ ਨਾਲ ਜੁੜਿਆ ਤਾਂ ਹੈ। ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਲਿਆਏ ਨੇ ਜੀ, ਕਹਿੰਦੇ ਇਸ ਨੂੰ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਦਾ ਨਾਮ ਦਿੱਤਾ ਗਿਆ। ਪੰਜਾਬ 'ਚ 90% ਪਰਿਵਾਰਾਂ ਨੂੰ 300 ਯੂਨਿਟ ਬਿਜਲੀ ਹੈ ਜਿਹੜੀ ਉਹ ਤਾਂ ਮੁਫਤ ਮਿਲਦੀ ਓ ਰਹਿਣੀ ਆ। ਹੁਣ ਉਹਨਾਂ ਦੇ ਸ਼ਾਇਦ ਮੀਟਰਾਂ ਨਾਲ ਕਹਿੰਦੇ ਸਟਰੀਟ ਲਾਈਟ ਜੁੜ ਜਾਣੀ ਆ। ਤੁਹਾਡੇ ਘਰ ਦੇ ਬਾਹਰ ਜਿਹੜੀ ਸਟਰੀਟ ਲਾਈਟ ਲੱਗੂਗੀ ਉਹ ਤੁਹਾਡੇ ਮੀਟਰ ਨਾਲ ਜੁੜ ਜੂਗੀ ਤੇ ਜਿੰਨੇ ਯੂਨਿਟ ਉਹ ਖਪਾਈ ਹੋਊਗੀ ਉਹਦੀ ਅੱਡ ਤੁਹਾਡੇ ਬਿੱਲ ਚੋਂ ਮਾਈਨਸ ਹੋ ਜਾਊਗਾ ਤੇ ਤੁਹਾਡੇ ਵਾਲੇ ਯੂਨਿਟਾਂ ਦੇ ਹਿਸਾਬ ਨਾਲ ਵੱਖਰਾ ਮਾਈਨਸ ਹੋ ਜਾਊ। ਹੁਣ ਇਹ ਹਿਸਾਬ ਕਿਤਾਬ ਕਿਤੇ ਪੰਜਾਬ ਉਲਝ ਨਾ ਜਾਵੇ, ਕਿਤੇ ਨਵਾਂ ਕੋਈ ਕਾਟੋ ਕਲੇਸ਼ ਖੜਾ ਹੋ ਜਾਵੇ, ਪਰ ਇਹ ਕਹਿੰਦੇ ਸਕੀਮ ਲਿਆਂਦੀ ਜੀ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ। 2.5 ਲੱਖ ਸੜਕ ਬੱਤੀਆਂ ਲਾਈਆਂ ਜਾਣਗੀਆਂ। ਪੰਜਾਬ ਦੇ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਹੁਣ ਦੇਸ਼ ਦੇ ਵੱਖੋ-ਵੱਖ ਸੂਬਿਆਂ ਚੋਂ 7ਵੇਂ ਨੰਬਰ ਤੇ ਆ ਗਿਆ, ਕਹਿੰਦੇ ਜੀ B grade ਤੋਂ A grade 'ਚ ਆ ਗਿਆ ਅਸੀਂ। ਸੋ ਇਸ ਲਈ ਹੁਣ ਅਸੀਂ ਸਾਰਾ ਪੰਜਾਬ 'ਚ ਲਾਟੂ ਜਗਾ ਦੇਣੇ ਆ ਕਹਿੰਦੇ। ਚਲੋ 347 ਈ ਬੱਸਾਂ ਖਰੀਦਾਂਗੇ ਕਹਿੰਦੇ। ਆਵਾਜਾਈ ਦੇ ਲਈ ਖਾਸ ਕਰਕੇ ਅੰਮ੍ਰਿਤਸਰ 'ਚ, ਲੁਧਿਆਣਾ 'ਚ, ਪਟਿਆਲਾ 'ਚ, ਜਲੰਧਰ 'ਚ ਸਿਵਲ ਬੱਸ ਡਿਪੂ ਦਾ ਇੰਤਜ਼ਾਮ ਕੀਤਾ ਗਿਆ ਤੇ ਜਿਹਦੇ ਰਾਹੀਂ ਅੰਮ੍ਰਿਤਸਰ ਲੁਧਿਆਣਾ ਦੇ ਲੋਕਾਂ ਨੂੰ ਅਰਬਨ ਗਵਰਨੈਂਸ ਦੇ ਲਈ 300 ਕਰੋੜ ਰੁਪਏ ਦਾ ਬਜਟ ਵੀ ਰੱਖਿਆ ਗਿਆ ਤੇ ਇੱਧਰ ਈ ਬੱਸ ਸਰਵਿਸ ਵੀ ਸ਼ੁਰੂ ਹੋ ਜਾਊਗੀ। ਵਿਦੇਸ਼ੀ ਤਰਜ਼ ਤੇ ਪੰਜਾਬ ਦੀਆਂ ਸੜਕਾਂ ਬਣ ਜਾਣਗੀਆਂ ਕਹਿੰਦੇ, ਹੁਣ ਕੋਈ ਮਸਲਾ ਨਹੀਂ ਰਹਿਣਾ ਤੁਹਾਡਾ।
ਹਰਪਾਲ ਚੀਮਾ ਨੇ ਦੱਸਿਆ ਕਿ ਸੜਕਾਂ ਵੀ ਜਿਹੜੀਆਂ ਨੇ ਵਿਦੇਸ਼ੀ ਤਰਜ਼ ਤੇ ਬਣਨਗੀਆਂ। ਹੁਣ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਫੈਸਲਾ ਕੀਤਾ ਗਿਆ। ਜਲੰਧਰ, ਲੁਧਿਆਣਾ, ਅੰਮ੍ਰਿਤਸਰ ਤੇ 50 ਕਿਲੋਮੀਟਰ ਸੜਕਾਂ ਵਿਦੇਸ਼ੀ ਤਰਜ਼ ਤੇ ਬਣਾਈਆਂ ਜਾਣਗੀਆਂ। ਇਸ ਦੇ ਲਈ ਸਰਕਾਰ ਨੇ ਕਹਿੰਦੇ 6000 ਕਰੋੜ ਦਾ ਬਜਟ ਰੱਖਿਆ। 166 ਕਸਬਿਆਂ 'ਚ ਸਫਾਈ ਦਾ ਕੰਮ, ਪਾਣੀ, ਸੀਵਰੇਜ, ਸਟਰੀਟ ਲਾਈਟਾਂ, ਇਹਦੇ ਲਈ 225 ਕਰੋੜ ਦਾ ਬਜਟ ਰੱਖਿਆ। ਤੇ ਹਰ ਜ਼ਿਲ੍ਹੇ ਲਈ ਰੰਗਲਾ ਪੰਜਾਬ ਯੋਜਨਾ ਕਹਿੰਦੇ ਜੀ ਅਸੀਂ ਲੈ ਆਏ। ਦੇਖਦੇ ਹਾਂ ਜੀ, ਇਹਦੇ ਨਾਲ ਪੰਜਾਬ ਨੂੰ ਤਾਂ ਵੈਸੇ ਕਈ ਤਰ੍ਹਾਂ ਦੇ ਰੰਗ ਪਹਿਲਾਂ ਹੀ ਚੜ੍ਹਾ ਦਿੱਤੇ ਗਏ ਨੇ ਭਾਈ, ਆਹ ਹੁਣ ਪਤਾ ਨਹੀਂ ਕਿਹੜਾ ਰੰਗਲਾ ਬਣਾਉਣਾ। ਲਓ, ਵਿੱਤ ਮੰਤਰੀ ਕਹਿੰਦੇ ਰੰਗਲਾ ਵਿਕਾਸ ਸਕੀਮ ਸ਼ੁਰੂ ਕਰਨ ਜਾ ਰਹੇ ਹਾਂ। 2022 ਤੋਂ ਇਸੇ ਕਾਰਨ ਲੋਕਾਂ ਨੇ ਸਾਡੀ ਸੋਚ ਨੂੰ ਫਤਵਾ ਦਿੱਤਾ ਸੀ। ਇਸੇ ਰੰਗਲੇ ਪੰਜਾਬ ਦੀ ਸੋਚ ਨਾਲ ਸਾਡੀ ਸਰਕਾਰ ਚੁਣੀ ਸੀ। ਮਤਲਬ ਹਰ ਜ਼ਿਲ੍ਹੇ 'ਚ ਰੰਗਲਾ ਪੰਜਾਬ ਸਕੀਮ ਲਾਗੂ ਹੋਵੇਗੀ। ਇਹ ਸਕੀਮ ਦੀ ਅਗਵਾਈ ਡੀਸੀ ਸਾਹਿਬ ਕਰਨਗੇ ਤੁਹਾਡੇ, ਤੇ ਇਹ ਫੰਡ ਬੁਨਿਆਦੀ ਢਾਂਚੇ ਤੇ ਖਰਚਿਆ ਜਾਊਗਾ ਉਸ ਜ਼ਿਲ੍ਹੇ ਦੇ ਵਿੱਚ। ਤੇ ਰੰਗਲਾ ਪੰਜਾਬ ਵਿਕਾਸ ਫੰਡ ਦੇ ਲਈ 585 ਕਰੋੜ ਰੁਪਈਆ ਰੱਖ ਲਿਆ ਗਿਆ ਜੀ। ਕਹਿੰਦੇ ਇਹ ਐਲਾਨ ਨੇ, ਪਤਾ ਨਹੀਂ ਕਿੰਨਾ ਲੋਨ ਲੈਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੀਂਚੇਵਾਲ ਮਾਡਲ, ਖਾਸਾ ਹੰਗਾਮਾ ਹੋ ਗਿਆ ਅੱਜ ਤਾਂ ਸੀਂਚੇਵਾਲ ਮਾਡਲ ਦੇ ਨਾਂ ਦੇ ਉੱਤੇ। ਛੱਪੜਾਂ ਦੀ ਸਾਫ਼ ਸਫਾਈ ਕਰਨ ਦੇ ਸੀਂਚੇਵਾਲ ਮਾਡਲ ਤੇ ਸਦਨ 'ਚ ਹੰਗਾਮਾ ਹੋ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਦਨ ਨੂੰ ਪੁੱਛਿਆ ਕਿ ਛੱਪੜਾਂ ਨੂੰ ਸਾਫ਼ ਕਰਨ ਦੇ ਲਈ ਸੀਂਚੇਵਾਲ ਮਾਡਲ ਦਾ ਅਸੀਂ ਬਹੁਤ ਨਾਂ ਲੈਂਦੇ ਹਾਂ, ਕੀ ਸੀਂਚੇਵਾਲ ਸਾਹਿਬ ਕੋਈ ਇੰਜੀਨੀਅਰ ਨੇ? ਕਹਿੰਦੇ ਕਿ ਸਾਡੇ ਕੋਲ ਪੈਕ ਹੈਗਾ, ਯੂਨੀਵਰਸਿਟੀਆਂ ਹੈਗੀਆਂ, ਚੰਡੀਗੜ੍ਹ ਯੂਨੀਵਰਸਿਟੀ ਹੈਗੀ, ਥਾਪਰ ਯੂਨੀਵਰਸਿਟੀ ਹੈਗੀ ਹੈ। ਤੇ ਉਹ ਕਹਿੰਦੇ ਜੀ ਸਿੱਧਾ ਹੀ partapbajwa ਸਿੱਧੇ ਹੋ ਗਏ ਕਿ ਸੰਤ ਬਲਬੀਰ ਸਿੰਘ ਸੀਂਚੇਵਾਲ ਤਾਂ ਠੇਕੇਦਾਰ ਨੇ। ਤੇ ਉਧਰ ਸੱਤਾਧਾਰੀ ਧਿਰ, ਖਾਸ ਕਰ ਖੁਦ ਕੁਲਤਾਰ ਸੰਧਵਾਂ ਹੋਰਾਂ ਨੇ ਕਿਹਾ ਕਿ ਬਾਜਵਾ ਸਾਹਿਬ ਤੁਸੀਂ ਇਹ ਗਲਤ ਕਹਿ ਰਹੇ ਹੋ, ਸਾਨੂੰ ਭਰੋਸਾ ਉਹਨਾਂ ਦੇ ਉਹ ਸੀਂਚੇਵਾਲ ਮਾਡਲ ਦੇ ਉੱਤੇ। ਤੇ ਇਸੇ ਤਰ੍ਹਾਂ ਖੁਦ ਸਿਹਤ ਮੰਤਰੀ ਬਲਬੀਰ ਸਿੰਘ ਵੀ ਖੜੇ ਹੋ ਕੇ ਇਸ ਮਸਲੇ ਤੇ ਰਿਐਕਟ ਕੀਤਾ ਕਿ ਤੁਹਾਨੂੰ ਮਾਫੀ ਮੰਗਣੀ ਚਾਹੀਦੀ, ਤੁਸੀਂ ਇਹ ਕੀ ਕਹਿ ਰਹੇ ਹੋ? ਤੇ ਉਲਟਾ partapbajwa ਨੇ ਕਿਹਾ ਮਾਫੀ ਮੈਂ ਕਿਉਂ ਪਾਈ, ਦੇਖ ਲਓ ਕਿਹਨੇ ਮੰਗਣੀ ਆ, ਮੁੱਖ ਮੰਤਰੀ ਸਾਹਿਬ ਨੇ ਪਾਣੀ ਪੀਤਾ ਸੀ, 4 ਦਿਨ ਹਸਪਤਾਲ ਦਾਖਲ ਰਹੇ, ਕਹਿੰਦੇ ਸਾਰਿਆਂ ਨੂੰ ਪਤਾ, ਕਹਿੰਦੇ ਸੀਐਮ ਬਿਮਾਰ ਹੋ ਗਏ ਸੀ, ਉਹਨਾਂ ਨੂੰ 4 ਦਿਨ ਹਸਪਤਾਲ 'ਚ ਕੱਟਣੇ ਪਏ। ਸੋ ਫਿਰ ਕਹਿੰਦੇ ਮਾਫੀ ਅਸੀਂ ਕਿਉਂ ਮੰਗੀਏ? ਸੋ ਇਸ ਲਈ ਸੀਂਚੇਵਾਲ ਮਾਡਲ ਨੂੰ ਲੈ ਕੇ ਵੀ ਖਾਸਾ ਹੰਗਾਮਾ। ਚਲੋ ਮੈਂ ਮੋਟੇ-ਮੋਟੇ ਨੁਕਤੇ ਪੜ੍ਹਦਾ। 176 ਪਿੰਡਾਂ 'ਚ ਪਾਈਪ ਨਾਲ ਪਾਣੀ ਪਹੁੰਚਾਇਆ ਜਾਊਗਾ, ਜੇਲ੍ਹਾਂ 'ਚ AI ਕੈਮਰੇ ਲਾਏ ਜਾਣਗੇ, ਮੈਡੀਕਲ ਖੇਤਰ, ਇਹ ਬਜਟ ਦੇ ਦਾਅਵੇ ਵਾਅਦੇ ਨੇ ਭਾਈ। ਪਿਛਲੇ ਬਜਟ ਦੇ ਦਾਅਵੇ ਵਾਅਦਿਆਂ 'ਚ ਕਿੰਨੀਆਂ ਕੁ ਸਰਕਾਰਾਂ ਪਾਸ ਹੋਈਆਂ ਜਿਹੜੀਆਂ ਵੀ ਆਈਆਂ, ਇਹ ਤੁਸੀਂ ਦੇਖਣਾ, ਤੇ ਨਵੇਂ ਬਜਟ ਤੋਂ ਤੁਹਾਨੂੰ ਕਿੰਨੀ ਕੁ ਉਮੀਦ ਜਾਗਦੀ ਆ ਇਹ ਤੁਸੀਂ ਦੇਖਣਾ। 176 ਪਿੰਡਾਂ 'ਚ ਪਾਈਪ ਰਾਹੀਂ ਪਾਣੀ ਪਹੁੰਚਾਇਆ ਜਾਊਗਾ, ਜੇਲ੍ਹਾਂ 'ਚ AI ਕੈਮਰੇ ਲਾਏ ਜਾਣਗੇ, ਮੈਡੀਕਲ ਖੇਤਰ ਦੇ ਲਈ 1336 ਕਰੋੜ ਦਾ ਬਜਟ ਰੱਖਿਆ, ਸਿੱਖਿਆ ਦੇ ਲਈ 17,925 ਕਰੋੜ ਦਾ ਬਜਟ ਰੱਖਿਆ, ਖੇਤੀ 'ਚ ਬਿਜਲੀ ਸਬਸਿਡੀ ਦਿੰਦੇ ਰਹਾਂਗੇ, ਇੰਡਸਟਰੀ ਦੇ ਲਈ ਨਵੀਂ ਪਾਲਿਸੀ ਲਿਆਵਾਂਗੇ, ਸਰਕਾਰੀ ਸੇਵਾਵਾਂ ਲਈ 50, ਸਰਕਾਰੀ ਸੇਵਾਵਾਂ ਨੂੰ 50 ਰੁਪਏ 'ਚ ਮਿਲਣਗੀਆਂ, ਜਿਹੜੀਆਂ ਪਹਿਲਾਂ ਕਹਿੰਦੇ ਪਤਾ ਨਹੀਂ 120 'ਚ ਮਿਲਦੀਆਂ ਸੀ। ਬੀਮਾ ਕਵਰ ਹੁਣ 10 ਲੱਖ ਰੁਪਏ ਦਾ ਹੋਊਗਾ ਸਿਹਤ ਬੀਮਾ।
ਪੰਜਾਬ 'ਚ 3000 ਇੰਡੋਰ ਸਟੇਡੀਅਮ ਬਣਾ ਦਾਂਗੇ। 150 ਕਰੋੜ ਨਸ਼ਾ ਮੁਕਤੀ ਦੇ ਉੱਤੇ ਖਰਚ ਕੀਤੇ ਜਾਣਗੇ। ਨਸ਼ਾ ਮੁਕਤੀ ਜਨਗਣਨਾ ਜਿਹੜੀ ਸ਼ੁਰੂ ਕਰਨੀ ਹੈ। ਸੋ ਹਰਪਾਲ ਚੀਮਾ ਨੇ ਇਹ ਵੀ ਦੱਸਿਆ ਕਿ 817 ਭ੍ਰਸ਼ਟ ਅਧਿਕਾਰੀਆਂ ਦੇ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। 3 ਸਾਲ ਦੀ ਬਦਲਾਵ ਦੀ ਤਸਵੀਰ ਨੂੰ ਪੇਸ਼ ਕਰਦਾ ਹੈ ਬਜਟ। ਕਹਿੰਦੇ ਸੀਂਚਲ ਮਾਡਲ ਨੂੰ ਲੈ ਕੇ ਸਦਨ 'ਚ ਹੰਗਾਮਾ ਵੀ ਹੋ ਗਿਆ। ਜੰਗਲਾਤ ਮੰਤਰੀ ਬੋਲੇ, ਜੰਗਲੀ ਜਾਨਵਰਾਂ ਨਾਲ ਫਸਲਾਂ ਨੂੰ ਨੁਕਸਾਨ ਦਾ ਮੁਆਵਜ਼ਾ ਦੇਵਾਂਗੇ। ਵੈਸੇ ਤਾਂ ਪਹਿਲਾਂ ਮੁਰਗੀਆਂ, ਬੱਕਰੀਆਂ ਉਹਦੇ ਹੀ ਮੁਆਵਜ਼ੇ ਮਿਲਣੇ ਸੀ, ਚਲੋ ਆਪਾਂ ਬਜਟ ਤੇ ਰਹਿਣਾ। ਸਿਹਤ ਮੰਤਰੀ ਬੋਲੇ, ਬਠਿੰਡਾ 'ਚ 100 ਬੈੱਡ ਦਾ ਹਸਪਤਾਲ ਬਣੇਗਾ। ਸੋ ਜੀ ਬਜਟ ਦੇ ਵਿੱਚ ਕੁੱਲ ਮਿਲਾ ਕੇ ਕੈਸ਼ਲੈਸ ਇਲਾਜ ਦੇ ਲਈ 5 ਲੱਖ ਨੂੰ ਵਧਾ ਕੇ 10 ਲੱਖ ਕੀਤਾ। ਰੰਗਲਾ ਪੰਜਾਬ ਸਕੀਮ ਦੇ ਲਈ 585 ਕਰੋੜ ਰੱਖਿਆ। ਸੀਐਮ ਸਟਰੀਟ ਲਾਈਟ ਯੋਜਨਾ ਹੋਊਗੀ, 2.5 ਲੱਖ ਸਟਰੀਟ ਲਾਈਟਾਂ ਲੱਗਣਗੀਆਂ ਪਿੰਡਾਂ 'ਚ। ਹਰ ਪਿੰਡ 'ਚ ਖੇਲ ਦਾ ਮੈਦਾਨ ਹੋਊਗਾ। 3000 ਇੰਡੋਰ ਸਟੇਡੀਅਮ ਦੀ ਆਪਾਂ ਗੱਲ ਕਰਕੇ ਹਟੇ ਹਾਂ। ਅਗਲੇ ਸਾਲ ਪੰਜਾਬ 'ਚ 150 ਕਰੋੜ ਰੁਪਏ ਖਰਚ ਕੇ ਡਰੱਗ ਜਨਗਣਨਾ ਕਰਾਵਾਂਗੇ। ਹਰ ਵਿਧਾਨ ਸਭਾ ਖੇਤਰ 'ਚ ਵਿਕਾਸ ਦੇ ਲਈ 5 ਕਰੋੜ ਦਿੱਤੇ ਜਾਣਗੇ। ਉਹ ਜਿਹੜਾ ਆਪਾਂ ਕਹਿੰਦੇ ਰੰਗਲਾ ਪੰਜਾਬ ਬਣਾਉਣਾ। ਪੰਜਾਬ ਦੇ ਵਿੱਚ ਇੰਡਸਟਰੀ ਨੂੰ ਹੋਰ ਹੱਲਾਸ਼ੇਰੀ ਦੇਣ ਦੇ ਲਈ 202.5 ਕਰੋੜ ਖਰਚੇ ਜਾਣਗੇ, 250 ਕਰੋੜ ਮਤਲਬ 250 ਕਰੋੜ। ਸੋ ਇਹਦੇ ਲਈ ਕਹਿੰਦੇ ਜੀ ਅਸੀਂ ਨਵੀਂ ਇੰਡਸਟਰੀ ਪਾਲਿਸੀ ਵੀ ਲਿਆ ਰਹੇ ਹਾਂ। ਪੰਜਾਬ ਦੀਆਂ ਜੇਲ੍ਹਾਂ 'ਚ AI based ਕੈਮਰੇ ਲਾਏ ਜਾਣਗੇ। ਸੋ 406 ਸਰਕਾਰੀ ਸੇਵਾਵਾਂ ਹੁਣ 120 ਦੀ ਬਜਾਏ 50 ਰੁਪਏ 'ਚ ਦਿਆਂਗੇ। ਕਹਿੰਦੇ ਜੀ ਇਹ ਬਜਟ ਇਸ ਵਾਰ ਪਿਛਲੀ ਵਾਰ ਨਾਲੋਂ 15% ਇਜ਼ਾਫਾ ਹੋ ਗਿਆ। ਨਹੀਂ, ਪਿਛਲੇ ਸਾਲ 2,04,918 ਕਰੋੜ ਦਾ ਬਜਟ ਸੀ, ਇਸ ਵਾਰ 2,36,080 ਕਰੋੜ ਦਾ ਬਜਟ ਹੈ। ਵੈਸੇ 2022 ਦੇ ਵਿੱਚ 1 ਕਰੋੜ 55 ਲੱਖ ਦਾ ਸੀ, 2023 ਦੇ ਵਿੱਚ 1,96,000 ਕਰੋੜ ਦਾ ਹੋ ਗਿਆ, ਹੈ ਨਾ, 2024 ਦੇ ਵਿੱਚ 2,04,000 ਕਰੋੜ ਦਾ ਹੋ ਗਿਆ ਤੇ ਇਸ ਵਾਰ ਕਹਿੰਦੇ 2,36,000 ਕਰੋੜ ਤੋਂ ਪਾਰ ਚਲਾ ਗਿਆ ਜੀ। ਪੰਜਾਬ ਦਾ ਬਜਟ 4 ਸਾਲਾਂ 'ਚ 80,000 ਕਰੋੜ ਤੋਂ ਬਜਟ ਵੱਧ ਗਿਆ। ਵੈਸੇ ਉਹ ਘਾਟੇ ਵਾਲਾ ਹੀ ਬਜਟ ਹੈ। ਵੈਸੇ ਬਜਟ ਸੈਸ਼ਨ ਅਕਾਊ ਵੀ ਹੋ ਜਾਂਦਾ, ਲੰਮਾ ਵੀ ਹੋ ਜਾਂਦਾ ਤੇ ਲੈ ਦੇ ਕੇ ਸਭ ਤੋਂ ਵੱਧ ਵਿੱਤ ਮੰਤਰੀ ਨੇ ਹੀ ਬੋਲਣਾ ਹੁੰਦਾ ਜਿਨ੍ਹਾਂ ਨੇ ਬਜਟ ਪੜ੍ਹਨਾ ਹੁੰਦਾ। ਸੋ ਅੱਜ ਦੇ ਬਜਟ ਦੇ ਉੱਤੇ ਹੁਣ ਬਹਿਸ ਵੀ ਛਿੜਨੀ ਹੈ, ਅੱਜ ਵੀ ਛਿੜੀ ਹੈ, ਕੁਝ ਕੱਲ੍ਹ ਨੂੰ ਛਿੜੂਗੀ, ਚਲੋ ਬਹਿਸ ਚੱਲੂਗੀ। ਸੋ ਫਿਰ 28 ਨੂੰ ਤਾਂ ਆਖਰੀ ਦਿਨ ਹੈ, ਸੋ 2 ਦਿਨ ਹੁਣ ਇਸ ਬਜਟ ਸੈਸ਼ਨ ਦੇ ਹਵਾਲੇ ਨਾਲ ਆਖਰੀ ਦਿਨ ਕੁਝ ਬਿੱਲ ਬੁੱਲ ਵੀ ਪਾਸ ਹੋਣੇ ਹੁੰਦੇ ਆ। ਪਰ ਅੱਜ ਦਾ ਬਜਟ ਸੈਸ਼ਨ ਦੇ ਦੌਰਾਨ ਜਦੋਂ ਬਜਟ ਪੇਸ਼ ਕੀਤਾ ਗਿਆ, ਜਦੋਂ ਵਿੱਤ ਮੰਤਰੀ ਹਰਪਾਲ ਚੀਮਾ ਬਜਟ ਪੜ੍ਹ ਰਹੇ ਸੀ, ਤਦ ਹਾਸੇ ਵੀ ਹੋਏ, ਹੈ ਨਾ, ਉਬਾਸੀਆਂ ਵੀ ਆਈਆਂ, ਟੋਕਾ ਟਕਾਈ ਵੀ ਹੋ ਗਈ, ਹੈ ਨਾ, ਤੇ ਤਕਰਾਰ ਵੀ ਹੋਈ। ਚਲੋ ਇਹ ਤੇ ਇੱਥੋਂ ਤੱਕ ਕਿ ਫੋਨ ਫੋਨ ਵੀ ਸੁਣੇ ਗਏ। ਕੀ ਕੁਝ ਹੋਇਆ, ਥੋੜਾ ਜਿਹਾ ਵੱਖਰੇ ਪਹਿਲੂ ਤੋਂ ਵੀ ਅੱਜ ਦੇ ਬਜਟ ਸੈਸ਼ਨ ਨੂੰ ਆਪਾਂ ਦੇਖੀਏ। ਬਜਟ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਟੈਬ ਤੋਂ ਉਹਨਾਂ ਨੇ ਬਜਟ ਪੜ੍ਹਨਾ ਸੀ, ਜਿਹੜੇ ਟੈਬ ਦੇ ਵਿੱਚ ਬਜਟ ਸੀਗਾ, ਉਸ ਟੈਬ ਨੂੰ ਉਹ ਫੁਲਕਾਰੀ ਵਾਲੇ ਕਵਰ 'ਚ ਪਾ ਕੇ ਲਿਆਏ ਸੀ। ਸੋ ਫਾਈਲ ਵਾਂਗ ਬਣਾ ਕੇ ਲਿਆਏ ਸੀ, ਮਤਲਬ ਪੰਜਾਬੀ ਸੱਭਿਆਚਾਰ ਨੂੰ ਬਿਆਨ ਕਰਦੀ ਉਹ ਫੁਲਕਾਰੀ ਦਾ ਕਵਰ। ਇਹ ਪਹਿਲਾਂ ਵੀ ਉਹਨਾਂ ਦੀਆਂ ਇਹ ਪ੍ਰਕਿਰਿਆਵਾਂ ਨੂੰ ਦੁਹਰਾਇਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਚੌਥੀ ਵਾਰ ਬਜਟ ਪੇਸ਼ ਕੀਤਾ। ਸਭ ਤੋਂ ਪਹਿਲਾਂ ਉਹ ਸਵੇਰੇ ਆਪਣੇ ਘਰੋਂ ਨਿਕਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰੀ ਰਿਹਾਇਸ਼ ਤੇ ਪਹੁੰਚੇ, ਜਿੱਥੇ ਦੋਨਾਂ ਨੇ ਫਿਰ ਉਹ ਬਜਟ ਵਾਲੇ ਟੈਬਲੇਟ ਨੂੰ ਫੜ ਕੇ ਉਹ ਜਿਹਦੇ ਪਰ ਫੁਲਕਾਰੀ ਦਾ ਕਵਰ ਚੜਾਇਆ ਸੀ ਉਹਨੂੰ ਫੋਟੋ ਸੈਸ਼ਨ ਕਰਾਇਆ। ਫੋਟੋ ਫਿਰ ਮੀਡੀਆ ਮੂਡੀਆ ਨੂੰ ਚਲੀ ਗਈਆਂ, ਸੋਸ਼ਲ ਮੀਡੀਆ ਤੇ ਪੈਣ ਲੱਗ ਪਈਆਂ। ਚਲੋ ਫਿਰ ਕਹਿੰਦੇ ਜੀ ਉਹ ਸਦਨ ਚ ਆ ਗਏ, ਪੰਜਾਬ ਵਿਧਾਨ ਸਭਾ ਦੇ ਅੰਦਰ ਆ ਗਏ ਤੇ ਉੱਥੇ ਫਿਰ ਵਿੱਤ ਮੰਤਰੀ ਜੀ ਨੇ ਆਪਣੇ ਭਾਸ਼ਣ ਦੌਰਾਨ ਆਮ ਆਦਮੀ ਪਾਰਟੀ ਸਰਕਾਰ ਦੇ ਹਵਾਲੇ ਨਾਲ ਇਹ ਚੌਥਾ ਬਜਟ ਪੇਸ਼ ਕੀਤਾ ਤੇ ਇਸ ਬਜਟ ਦੇ ਵਿੱਚ ਵਿਧਾਇਕ ਕੋਈ ਉੱਠ ਕੇ ਖੜਾ ਹੋ ਕੇ ਉਹਨਾਂ ਨੂੰ ਟੋਕਣ ਲੱਗ ਪਿਆ, ਕੋਈ ਪਿੱਛੇ ਬੈਠੇ ਘੁਸਰ ਮੁਸਰ ਕਰੀ ਗਏ ਹੈਂ, ਕਈ ਉਬਾਸੀਆਂ ਲੈਣ ਲੱਗ ਪਏ, ਪਿੱਛੇ ਬੈਠੇ ਨੇ ਇੱਕ ਨੇ ਫੋਨ ਕੱਢ ਲਿਆ ਮੰਤਰੀ ਸਾਹਿਬ ਨੇ। ਚਲੋ ਇਹ ਕੁਛ ਤਾਂ ਚੱਲੇ ਚੱਲਿਆ। ਵਿੱਤ ਮੰਤਰੀ ਹਰਪਾਲ ਚੀਮਾ ਹੋਰੀ ਪੂਰੇ ਸੂਟ ਬੂਟ, ਪੂਰੇ ਟਿਪ ਟੌਪ ਹੋ ਕੇ ਅੱਜ ਉਹਨਾਂ ਨੇ ਆਪਣਾ ਬਜਟ ਇਹ ਪੇਸ਼ ਕੀਤਾ ਤੇ ਉਹਦੇ ਵਿੱਚ ਟੈਬਲੇਟ ਰਾਹੀਂ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਫੁਲਕਾਰੀ ਵਾਲੇ ਹਵਾਲੇ ਨਾਲ ਬਿਆਨ ਕਰਨ ਦੀ ਕੋਸ਼ਿਸ਼ ਕੀਤੀ। ਹਾਂ, ਸੀਐਮ ਦੇ ਘਰੇ ਗਏ ਰਵਾਇਤੀ ਤੌਰ ਤੇ, ਸੀਐਮ ਪਿਛਲੇ 2 ਦਿਨ ਤੋਂ ਆ ਹੀ ਨਹੀਂ ਰਹੇ ਸੀ, ਅੱਜ ਆ ਗਏ ਸੀ। ਚਲੋ ਵਿੱਤ ਮੰਤਰੀ ਹਰਪਾਲ ਚੀਮਾ ਨੇ ਆਪਣੇ ਭਾਸ਼ਣ ਦੇ ਦੌਰਾਨ ਜਦੋਂ ਬਜਟ ਪੇਸ਼ ਕੀਤਾ ਤਦ ਉਹਨਾਂ ਦੇ ਪਿੱਛੇ ਬੈਠੇ ਮੰਤਰੀ ਸਾਹਿਬ ਹੀ ਉਬਾਸੀਆਂ ਲੈਣ ਲੱਗੇ। ਮੈਂ ਬਰਿੰਦਰ ਕੁਮਾਰ ਗੋਇਲ ਅੱਜ ਉਬਾਸੀਆਂ ਲੈਂਦੇ ਦੇਖੇ ਗਏ। ਸੋ ਇਹ ਪਹਿਲੂ ਤੁਹਾਡੇ ਸਾਹਮਣੇ ਆ। ਇਸੇ ਤਰ੍ਹਾਂ ਚੀਮਾ ਜਦੋਂ ਭਾਸ਼ਣ ਕਰ ਰਹੇ ਸੀ ਤਾਂ ਵਿੱਚ ਵਿੱਚ ਪਿੱਛੇ ਬੈਠੇ ਇਹਨਾਂ ਦੀ ਪਾਰਟੀ ਦੇ ਐਮਐਲਏ ਗੱਲਾਂ ਕਰਦੇ ਵੀ ਨਜ਼ਰ ਆਏ। ਉਹਨਾਂ ਦੇ ਪਿੱਛੇ ਬੈਠੇ ਮੰਤਰੀ ਜਾਂ ਉਹਨਾਂ ਦੇ ਪਿੱਛੇ ਬੈਠੇ ਐਮਐਲਏ ਉਹ ਗੱਲਾਂ ਕਰਦੇ ਵੀ ਨਜ਼ਰ ਆ ਰਹੇ ਸੀ, ਵਿੱਚੇ ਵੀਡੀਓ 'ਚ ਦਿਖ ਰਿਹਾ ਸੀ ਸ਼ਰੇਆਮ। ਉਹਨਾਂ ਦੇ ਐਨ ਨਾਲ ਬੈਠੇ ਇੱਕ ਦੂਜੇ ਦੇ ਕੰਨ 'ਚ ਕੁਝ ਕੁਝ ਕਹੀ ਜਾਂਦੇ ਸੀ। ਪਿੱਛੇ ਗੋਇਲ ਸਾਹਿਬ ਤੇ ਰਵਜੋਤ ਸਿੰਘ ਤਾਂ ਮਤਲਬ ਕਿ ਗੁਪਚੁਪ ਤਰੀਕੇ ਨਾਲ ਘੁਸਰ ਮੁਸਰ ਕਰਦੇ ਵੀ ਨਜ਼ਰ ਆਏ ਇੱਕ ਦੋ ਵਾਰ। ਹਾਂ, ਜਿੱਦਾਂ ਹੀ ਬਜਟ ਪੜ੍ਹਦਿਆਂ ਹੋਇਆਂ ਉਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ, ਚਾਹੇ ਕਾਂਗਰਸ ਦੀ ਸਰਕਾਰ ਚਾਹੇ ਅਕਾਲੀ bjp ਵਾਲੀ ਸਰਕਾਰ, ਉਹਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕੀਤਾ ਤਾਂ ਕਹਿੰਦੇ ਜੀ ਪਿੱਛੇ ਬੈਠੇ ਮੰਤਰੀ ਵਰਿੰਦਰ ਗੋਇਲ ਵੀ ਜਿਹੜੇ ਫਰੇਮ 'ਚ ਆ ਰਹੇ ਸੀ, ਰਵਜੋਤ ਸਿੰਘ ਵੀ ਹੱਸਦੇ ਨਜ਼ਰ ਆਏ ਤੇ ਇੱਕ ਦੂਜੇ ਕੰਨੀ ਦੇਖ ਕੇ ਮੁਸਕਰਾਏ। ਹੋ ਸਕਦਾ ਜਿਹੜੇ ਫਰੇਮ 'ਚ ਨਹੀਂ ਆ ਰਹੇ ਉਹ ਵੀ ਹੱਸੇ ਹੋਣੇ, ਤੇ ਇਹ ਵੀ ਦ੍ਰਿਸ਼ ਨਜ਼ਰ ਆਇਆ। ਵਿੱਤ ਮੰਤਰੀ ਨੂੰ ਟੋਕਣ ਤੇ ਸਪੀਕਰ ਸਾਹਿਬ ਖਾਸੇ ਤਲਖ ਹੋ ਗਏ। ਅੱਜ ਕੱਲ੍ਹ ਸਪੀਕਰ ਸਾਹਿਬ ਤਲਖ ਬਹੁਤ ਛੇਤੀ ਹੋਣ ਲੱਗ ਪਏ ਵੈਸੇ। ਹੁਣ ਇਹਦੇ ਮਾਇਨੇ ਕਈ ਤਰ੍ਹਾਂ ਦੇ ਨਿਕਲ ਰਹੇ ਨੇ, ਬਾਕੀ ਬਜਟ ਸੈਸ਼ਨ ਤੋਂ ਬਾਅਦ ਸਪਸ਼ਟ ਹੋ ਜਾਏਗਾ। ਸੈਸ਼ਨ ਦੌਰਾਨ ਜਿਵੇਂ ਹੀ ਬਜਟ ਪੇਸ਼ ਕੀਤਾ ਜਾ ਰਿਹਾ ਸੀ ਤਾਂ ਉਸ ਦੌਰਾਨ ਇੱਕ ਐਮਐਲਏ ਸਾਹਿਬ ਉੱਠ ਕੇ ਖੜੇ ਹੋਏ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਐਮਐਲਏ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ।
ਤੇ ਉਹ ਉਹਨਾਂ ਨੂੰ ਸੁਣ ਕੇ ਵਿੱਤ ਮੰਤਰੀ ਸਾਹਿਬ ਆਪਣਾ ਜਿਹੜਾ ਬਜਟ ਪੇਸ਼ ਕਰ ਰਹੇ ਸੀ, ਉਹਨੂੰ ਪੜ੍ਹਦੇ ਪੜ੍ਹਦੇ ਰੁਕ ਗਏ। ਇਸ ਤੋਂ ਫਿਰ ਸਪੀਕਰ ਸਾਹਿਬ ਤਲਖ ਹੋ ਗਏ, ਕਹਿੰਦੇ ਕਿ ਆਹ ਕਿਹੜਾ ਤਰੀਕਾ, ਤੁਹਾਨੂੰ ਦੇਖੋ ਸਹੀ ਕਿ ਬਜਟ ਪੇਸ਼ ਹੋ ਰਿਹਾ, ਬਜਟ ਪੜ੍ਹਿਆ ਜਾਣਾ, ਬੈਠੋ। ਸੋ ਕਹਿੰਦੇ ਜੀ ਉਹਨਾਂ ਨੂੰ ਟੋਕਿਆ ਤੇ ਆਪਣੀ ਸੀਟ ਤੇ ਜਾਣ ਲਈ ਕਿਹਾ ਤੇ ਉਹ ਫਿਰ ਬੈਠੇ। ਮਤਲਬ ਅਚਾਨਕ ਯਾਦ ਆ ਗਿਆ ਕਿ ਮੈਂ ਤਾਰੀਫ ਕਰਨੀ ਸੀ, ਪਤਾ ਨਹੀਂ ਬਈ ਟਾਸਕ ਦਿੱਤੇ ਹੁੰਦੇ ਹੁਣ। ਚਲੋ, ਇੱਥੋਂ ਤੱਕ ਕਿ ਬਿਲਕੁਲ ਹਰਪਾਲ ਚੀਮਾ ਦੀ ਪਿਛਲੀ ਸੀਟ ਤੇ ਬੈਠੇ, ਮੈਂ ਤਾਂ ਹੀ ਕਿਹਾ ਕਿ ਫਰੇਮ 'ਚ ਉਹ ਦਿਖ ਰਹੇ ਸੀ, ਬਾਕੀ ਪਤਾ ਨਹੀਂ ਕੀ ਕੀ ਕਰ ਗਏ ਹੋਣੇ। ਜੋ ਫਰੇਮ 'ਚ ਦਿਖਿਆ ਆਪਾਂ ਉਹਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਉਹ ਬਰਿੰਦਰ ਗੋਇਲ ਸਾਹਿਬ ਫੋਨ ਕੱਢ ਕੇ ਵੀ ਸੁਣਨ ਲੱਗ ਪਏ। ਇੱਥੋਂ ਹਿਸਾਬ ਲਾ ਲਓ ਕਿੰਨੀ ਕੁ ਗੰਭੀਰਤਾ ਹੈ, ਕਿੰਨੀ ਕੁ ਸੁਹਿਰਦਤਾ ਹੈ। ਇਹਦਾ ਪ੍ਰਗਟਾਵਾ ਤਾਂ ਇੱਕ ਇਸ ਗੱਲ ਤੋਂ ਵੀ ਹੁੰਦਾ ਕਿ ਲੰਘੇ ਕੱਲ੍ਹ ਜਦੋਂ ਗੰਭੀਰ ਚਰਚਾਵਾਂ ਚੱਲ ਰਹੀਆਂ ਸੀਗੀਆਂ ਬਜਟ ਸੈਸ਼ਨ ਦੇ ਅੰਦਰ, ਕੁਝ ਗੰਭੀਰ ਮਸਲਿਆਂ ਤੇ ਚਰਚਾ ਹੋ ਰਹੀ ਸੀ ਪੰਜਾਬ ਦਿਆਂ ਤੇ, ਤਾਂ ਉਸ ਸਮੇਂ 39 ਤੋਂ 40 ਕੁ, 117 ਚੋਂ 39 ਤੋਂ 40 ਕੁ ਐਮਐਲਏ ਅੰਦਰ ਸੀਗੇ। ਕੋਈ ਉੱਠ ਕੇ ਕਿੱਧਰ ਨੂੰ ਤੁਰਿਆ, ਕੋਈ ਕਿੱਧਰ ਨੂੰ ਗਿਆ, ਕੋਈ ਬਾਈਕਾਟ ਕਰਦਾ, ਕੋਈ ਨਹੀਂ। ਮਤਲਬ ਸੱਤਾਧਾਰੀ ਧਿਰ ਵੀ ਗਾਇਬ ਹੈ ਨਾ ਫਿਰ ਤਾਂ, ਜੇ 117 ਚੋਂ ਮਸਾਂ 40 ਕੁ ਨੇ। ਤੇ ਦੂਸਰੇ ਪਾਸੇ ਕਹਿੰਦੇ ਮੰਤਰੀਆਂ ਚੋਂ ਵੀ 6 ਜਾਂ 5 ਜਾਂ 6 ਮੰਤਰੀ ਸੀਗੇ, ਮੁੱਖ ਮੰਤਰੀ ਤਾਂ ਆ ਹੀ ਨਹੀਂ ਰਹੇ ਸੀ 2 ਦਿਨਾਂ ਤੋਂ। ਸੋ ਇੱਥੋਂ ਬਜਟ ਸੈਸ਼ਨ ਦੀ ਗੰਭੀਰਤਾ ਨਜ਼ਰ ਆਉਂਦੀ ਆ ਕਿ ਕਿੰਨਾ ਕੁ ਮੰਤਰੀ ਸੰਤਰੀ ਸਿੱਖਣ ਲਈ, ਬੋਲਣ ਲਈ, ਸਮਝਣ ਲਈ, ਮੁੱਦਿਆਂ ਤੇ ਚਰਚਾ ਕਰਨ ਲਈ ਜਾਂ ਆਪਣੇ ਹਲਕਾ ਬਾਈ, ਮਤਲਬ ਹਲਕੇ ਦੀ ਗੱਲ ਵੀ ਕੀ ਕਰਨੀ ਆ, ਹਲਕੀਆਂ ਗੱਲਾਂ ਕਰਦੇ ਆ ਜਨਾਬ। ਸੂਬਾ ਪੱਧਰੀ ਕੋਈ ਵਿਜ਼ਨ ਨਹੀਂ, ਇੱਕ ਇੱਕ ਗੱਲ ਨੂੰ ਦੋ ਦੋ ਵਾਰ ਵੀ ਦੁਹਰਾਉਂਦੇ ਆ, ਜ਼ੀਰੋ ਓਵਰ 'ਚ ਵੀ ਤੇ ਵੈਸੇ ਵਾਰੀ ਮਿਲਣ ਤੇ ਵੀ। ਮਤਲਬ ਕਮਾਲ ਆ ਜਨਾਬ, ਇੱਕੋ ਗੱਲ ਇੱਕੋ ਮੁੱਦਾ ਵਾਰ-ਵਾਰ। ਸੋ ਇਹ ਪ੍ਰਕਿਰਿਆਵਾਂ ਵੀ ਦੇਖਣ ਨੂੰ ਮਿਲੀਆਂ। ਸੋ ਕਾਫੀ ਪਹਿਲੂ ਉੱਭਰ ਕੇ ਆਏ। ਸੋ ਇਹ ਪਹਿਲੂ ਗੌਰ ਮੰਗਦੇ ਨੇ ਕਿ ਕਿਹੋ ਜਿਹਾ ਵਰਤਾਰਾ ਰਿਹਾ ਕੁੱਲ ਮਿਲਾ ਕੇ ਸਮੁੱਚੀ ਵਿਧਾਨ ਸਭਾ ਦੇ ਇਸ ਬਜਟ ਇਜਲਾਸ ਦੇ ਦੌਰਾਨ। ਚਲੋ, ਮਾਮਲਾ ਤਾਂ ਇੱਕ ਹੋਰ ਬਹੁਤ ਗੰਭੀਰ ਹੈ। ਪਿਛਲੇ ਦਿਨੀਂ ਇਲਾਹਾਬਾਦ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ। ਉਹ ਫੈਸਲਾ ਪੜ੍ਹਦਿਆਂ ਸ਼ਰਮ ਆਉਂਦੀ ਆ। ਉਸ ਫੈਸਲੇ ਦੇ ਵਿੱਚ ਲਿਖੇ ਗਏ ਸ਼ਬਦਾਂ ਦੇ ਹਵਾਲੇ ਨਾਲ ਇੱਕ ਗੰਭੀਰਤਾ ਨਹੀਂ ਨਜ਼ਰ ਆਉਂਦੀ, ਲਿਆਕਤ ਨਹੀਂ ਨਜ਼ਰ ਆਉਂਦੀ, ਹੈ ਨਾ, ਕੋਈ ਭਾਵਨਾ, ਸੰਵੇਦਨਾ, ਹੈ ਨਾ, ਕੁਝ ਨਹੀਂ ਨਜ਼ਰ ਆਉਂਦਾ। ਇਲਾਹਾਬਾਦ ਹਾਈ ਕੋਰਟ ਆਪਣੇ ਫੈਸਲੇ 'ਚ ਇੱਕ 11 ਸਾਲਾ ਬੱਚੀ ਨਾਲ ਹੋਈ ਬਦਸਲੂਕੀ ਨੂੰ ਇੰਜ ਲਿਖਦੀ ਆ, ਕਹਿੰਦੀ ਬੱਚੀ ਦੇ, 11 ਸਾਲਾ ਬੱਚੀ ਦੇ ਨਿੱਜੀ ਅੰਗਾਂ ਨੂੰ ਫੜਨਾ, ਛੂਹਣਾ, ਦੱਬਣਾ ਤੇ ਉਹਦੀ ਸਲਵਾਰ ਦਾ ਨਾਲਾ ਤੋੜਨਾ, ਉਸ ਬੱਚੀ ਨੂੰ ਧੂਹ ਕੇ ਥੱਲੇ ਮਤਲਬ ਕਿਸੇ ਨਾਲੇ ਜਿਹੇ ਕੰਨੀ ਨੂੰ ਲੈ ਕੇ ਜਾਣਾ ਜਿੱਥੇ ਥੱਲੇ ਕੋਈ, ਹੈ ਨਾ, ਸੁਰੰਗ ਜਿਹੀ ਬਣੀ ਆ। ਕਹਿੰਦੇ ਜੀ ਇਹ ਰੇਪ ਦੀਆਂ ਕੋਸ਼ਿਸ਼ਾਂ ਨਹੀਂ ਹੈਗੀਆਂ, ਇਹ ਬਲਾਤਕਾਰ ਦੀ ਕੋਸ਼ਿਸ਼ 'ਚ ਨਹੀਂ ਆਉਂਦਾ। ਬਲਾਤਕਾਰ ਕਰਨਾ ਜਾਂ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਨਾ, ਉਹ 'ਚ ਨਹੀਂ ਆਉਂਦਾ। ਇਹ ਇਲਾਹਾਬਾਦ ਹਾਈ ਕੋਰਟ ਨੇ ਆਪਣੇ ਫੈਸਲੇ 'ਚ ਲਿਖਿਆ ਤੇ ਇਹਦਾ ਫਾਇਦਾ ਉਹਨਾਂ ਤਿੰਨ ਨੌਜਵਾਨਾਂ ਨੂੰ ਦਿੱਤਾ ਜਿਨ੍ਹਾਂ ਨੇ ਇਹ ਕਰਤੂਤ ਨੂੰ ਅੰਜਾਮ ਦਿੱਤਾ ਸੀ, ਉਹਦਾ ਫਾਇਦਾ ਮਿਲਿਆ। ਹੁਣ ਇਸ ਮਾਮਲੇ ਨੂੰ ਜਦੋਂ ਮੈਂ ਘੋਖਦਾ ਤਾਂ ਮੈਂ ਦੇਖਦਾ ਕਿ ਇਸ ਮਸਲੇ ਤੇ ਮਾਣਯੋਗ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ। ਵੈਸੇ ਇੱਕ ਕੰਪਲੇਂਟ ਰੂਪ ਚ ਗਈ ਸੀ ਕੋਈ ਕੰਪਲੇਂਟ, ਕਹਿੰਦੇ ਉਹਦੀ ਅਣਦੇਖੀ ਹੋਈ, ਪਰ ਜਦੋਂ ਇਹ ਮਾਮਲਾ ਚਰਚਾ ਚ ਆ ਗਿਆ ਤੇ ਵੱਖੋ-ਵੱਖ ਪਲੇਟਫਾਰਮਾਂ ਰਾਹੀਂ ਧਿਆਨ ਚ ਆਇਆ ਤੇ ਖੁਦ ਸੁਪਰੀਮ ਕੋਰਟ ਨੇ ਇਹਦਾ ਖੁਦ ਨੋਟਿਸ ਲੈ ਕੇ ਇਸ ਮਸਲੇ ਤੇ, ਇਸ ਫੈਸਲੇ ਤੇ ਰੋਕ ਲਾਈ। ਪੂਰਾ ਮਾਮਲਾ ਕੀ ਸੀ, ਹੋਇਆ ਕੀ, ਲਓ ਗੌਰ ਕਰੋ, ਮੇਰੇ ਕੋਲ ਰਿਪੋਰਟ ਹੈ ਪੂਰੀ। ਸੁਪਰੀਮ ਕੋਰਟ ਬੋਲਿਆ, ਰੇਪ ਉੱਤੇ ਇਲਾਹਾਬਾਦ ਹਾਈ ਕੋਰਟ ਦੀ ਟਿੱਪਣੀ ਸਹਿਣਯੋਗ ਨਹੀਂ ਹੈ, ਅਸੀਂ ਉਸ ਫੈਸਲੇ ਤੇ ਰੋਕ ਲਾਉਂਦੇ ਹਾਂ। ਹਾਈ ਕੋਰਟ ਨੇ ਕਿਹਾ ਸੀਗਾ ਕਿ ਨਾਬਾਲਗ ਬੱਚੀ ਦੀਆਂ ਛਾਤੀਆਂ ਨੂੰ ਫੜਨਾ ਜਾਂ ਉਹਦੀ ਸਲਵਾਰ ਦਾ ਨਾਲਾ ਤੋੜਨਾ ਇਹ ਰੇਪ ਦੇ ਅੰਡਰ ਨਹੀਂ ਆਉਂਦਾ ਜਾਂ ਰੇਪ ਦੀ ਕੋਸ਼ਿਸ਼ ਦੇ ਅੰਡਰ ਵੀ ਨਹੀਂ ਆਉਂਦਾ। ਲੱਗੀਆਂ ਧਾਰਾਵਾਂ ਬਦਲਣ ਦਾ ਹੁਕਮ ਦੇ ਦਿੱਤਾ, ਜਿਹਦੇ ਨਾਲ ਉਹ ਕਰਤੂਤ ਕਰਨ ਵਾਲੀਆਂ ਧਿਰਾਂ ਬਚਣ ਵਾਲੀ ਸਥਿਤੀ 'ਚ ਆ ਗਈਆਂ। ਸੁਪਰੀਮ ਕੋਰਟ ਨੇ ਇਲਾਹਾਬਾਦ ਹਾਈ ਕੋਰਟ ਦੇ ਉਸ ਫੈਸਲੇ ਤੇ ਰੋਕ ਲਾ ਦਿੱਤੀ ਹੈ ਜਿਸ ਵਿੱਚ ਹਾਈ ਕੋਰਟ ਨੇ ਕਿਹਾ ਸੀਗਾ ਕਿ ਨਾਬਾਲਗ ਬੱਚੀ ਦੀਆਂ ਛਾਤੀਆਂ ਨੂੰ ਫੜਨਾ ਤੇ ਉਸ ਦੀ ਸਲਵਾਰ ਦਾ ਨਾਲੇ ਨੂੰ ਤੋੜਨਾ ਰੇਪ ਜਾਂ ਅਟੈਂਪਟ ਟੂ ਰੇਪ ਨਹੀਂ ਹੈ। ਜਸਟਿਸ BR Gavai ਤੇ AG ਮਸੀਹ ਨੇ ਬੈਂਚ ਨੇ ਬੁੱਧਵਾਰ ਨੂੰ ਇਸ ਕੇਸ ਦੀ ਸੁਣਵਾਈ ਕੀਤੀ। ਬੈਂਚ ਨੇ ਆਖਿਆ, ਹਾਈ ਕੋਰਟ ਦੇ ਆਰਡਰਾਂ ਵਿੱਚ ਕੁਝ ਟਿੱਪਣੀਆਂ ਸੰਵੇਦਨਸ਼ੀਲ ਨਹੀਂ ਹਨ, ਸਹਿਣਯੋਗ ਨਹੀਂ ਹਨ, ਉਹ ਮਾਨਵੀ ਕਦਰਾਂ ਕੀਮਤਾਂ ਅਨੁਸਾਰ ਨਹੀਂ ਹਨ, ਉਹਦਾ ਵਿਵਹਾਰ ਕੁਦਰਤੀ ਨਹੀਂ ਹੈ। ਸੁਪਰੀਮ ਕੋਰਟ ਨੇ ਕਿਹਾ, ਕੇਂਦਰ ਸਰਕਾਰ, ਯੂਪੀ ਦੀ ਸਰਕਾਰ ਤੇ ਹੋਰ ਪੱਖਾਂ ਨੂੰ, ਇਸ ਕੇਸ ਨਾਲ ਸੰਬੰਧਿਤ ਪੱਖਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਤੇ ਜਵਾਬ ਤਲਬ ਕੀਤਾ ਜਾਂਦਾ। ਜਸਟਿਸ BR Gavai ਔਰ ਜਸਟਿਸ AG ਮਸੀਹ ਦੇ ਬੈਂਚ ਨੇ ਆਖਿਆ ਕਿ ਬਹੁਤ ਗੰਭੀਰ ਮਾਮਲਾ ਹੈ, ਜਿਸ ਜੱਜ ਨੇ ਫੈਸਲਾ ਦਿੱਤਾ ਉਸ ਵੱਲੋਂ ਜਰਾ ਵੀ ਸੰਵੇਦਨਾ ਨਹੀਂ ਦਿਖਾਈ ਗਈ। ਤੇ ਦੁੱਖ ਦੀ ਗੱਲ ਤਾਂ ਇਹ ਹੈ ਕਿ ਫੈਸਲਾ ਲਿਖਣ ਲੱਗਿਆਂ ਵੀ ਤੁਹਾਨੂੰ ਲਿਖਦਿਆਂ ਵੀ ਸ਼ਰਮ ਨਹੀਂ ਆਈ, ਇਹ ਸ਼ਬਦਾਂ ਦੀ ਵਰਤੋਂ ਕਰਦਿਆਂ, ਇਹੋ ਜਿਹਾ ਵਿਵਹਾਰ ਕਰਦਿਆਂ ਵੀ ਤੁਹਾਨੂੰ ਸ਼ਰਮ ਨਹੀਂ ਆਈ।
ਕੇਂਦਰ ਵੱਲੋਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਕਿਹਾ ਕਿ ਸੁਪਰੀਮ ਕੋਰਟ ਦਾ ਫੈਸਲਾ ਪੂਰੀ ਤਰ੍ਹਾਂ ਸਹੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਹਾਈ ਕੋਰਟ ਦਾ ਫੈਸਲਾ ਰੋਕਿਆ ਉਹ ਸਹੀ ਹੈ। ਕੁਝ ਫੈਸਲਿਆਂ ਨੂੰ ਰੋਕਣਾ ਬਹੁਤ ਜ਼ਰੂਰੀ ਹੁੰਦਾ, ਉਹ ਕਹਿੰਦੇ ਦਰੁਸਤ ਹੈ। ਇੱਕ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ ਸੀ ਇਸ ਮਸਲੇ ਦਾ। ਦਰਅਸਲ ਮੰਗਲਵਾਰ ਨੂੰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਤੇ ਖੁਦ ਸੁਣਵਾਈ ਕਰਨ ਦਾ ਫੈਸਲਾ ਲਿਆ ਤੇ ਕਾਨੂੰਨੀ ਮਾਹਰਾਂ, ਰਾਜਨੀਤਿਕ ਧਿਰਾਂ, ਵੱਖ-ਵੱਖ ਮਾਹਿਰਾਂ ਦੇ ਵਿਰੋਧ ਦੇ ਚੱਲਦਿਆਂ ਇਹ ਉਹਨਾਂ ਦੇ ਧਿਆਨ 'ਚ ਆਇਆ ਮਾਮਲਾ, ਕਿਉਂਕਿ ਇਲਾਹਾਬਾਦ ਹਾਈ ਕੋਰਟ ਦਾ ਇਹ ਫੈਸਲਾ ਵੱਖ-ਵੱਖ ਪਲੇਟਫਾਰਮਾਂ ਤੇ ਘੁੰਮ ਰਿਹਾ ਸੀ, ਇਸ ਨੂੰ ਲੈ ਕੇ ਮੰਥਨ ਹੋ ਰਹੀ ਸੀ, ਸੁਹਿਰਦ ਧਿਰਾਂ ਚਿੰਤਾ ਪ੍ਰਗਟਾ ਰਹੀਆਂ ਸੀ ਕਿ ਫਿਰ ਤਾਂ ਇੰਜੇ ਜੇ ਵਿਵਹਾਰ ਹੋਣ ਲੱਗ ਪਿਆ, ਫਿਰ ਤਾਂ ਕੱਲ੍ਹ ਨੂੰ ਸਵਾਲ ਹੀ ਕੌਣ ਕਰੂਗਾ। ਹਾਲਾਂਕਿ ਇਸ ਕੇਸ ਦੇ ਸੰਬੰਧ ਵਿੱਚ ਇੱਕ ਪਟੀਸ਼ਨ ਪਹਿਲਾਂ ਗਈ ਸੀ ਸੁਪਰੀਮ ਕੋਰਟ ਕੋਲ, ਜਿਹੜੀ ਸੁਣਵਾਈ ਤੋਂ ਇਨਕਾਰ ਹੋ ਗਈ ਸੀ, ਪਰ ਹੁਣ ਜਦੋਂ ਇਹ ਆਧਾਰ ਤੇ ਇਹ ਪੱਖ ਸਾਹਮਣੇ ਹੈ ਕਿ ਇਹੋ ਜਿਹੇ ਸ਼ਬਦ ਵਰਤੇ ਗਏ, ਆਧਾਰ ਤੇ ਰੱਦ ਕੀਤਾ ਗਿਆ ਤੇ ਜੱਜਮੈਂਟ ਦੇਣ ਦਾ ਆਹ ਪੈਮਾਨਾ ਹੈ, ਤੇ ਉਸ ਦੇ ਉੱਤੇ ਫਿਰ ਖੁਦ ਸੁਪਰੀਮ ਕੋਰਟ ਨੇ ਨੋਟਿਸ ਲਿਆ ਤੇ ਇਸ ਦੇ ਵਿਵਾਦਿਤ ਹਿੱਸੇ ਨੂੰ ਹਟਾਉਣ ਦਾ ਵੀ ਹੁਕਮ ਦਿੱਤਾ ਤੇ ਜਵਾਬ ਵੀ ਤਲਬ ਕਰ ਲਿਆ ਤੇ ਉਸ ਫੈਸਲੇ ਤੇ ਰੋਕ ਵੀ ਲਾ ਦਿੱਤੀ। ਇਲਾਹਾਬਾਦ ਹਾਈ ਕੋਰਟ ਨੇ, ਆਪਾਂ ਗੱਲ ਕਰ ਚੁੱਕੇ ਹਾਂ ਕਿ ਕੀ ਕੁਝ ਕਿਹਾ ਸੀਗਾ, ਸੋਮਵਾਰ ਨੂੰ ਮਤਲਬ ਇਸ ਦੇ ਮਸਲੇ ਦੇ ਉੱਤੇ ਜਦੋਂ ਫੈਸਲਾ ਆਇਆ ਸੀ ਲੰਘੇ ਦਿਨਾਂ ਦੇ ਵਿੱਚ, ਤਾਂ ਦੋ ਆਰੋਪੀਆਂ ਦੇ ਉੱਤੇ ਲੱਗੀਆਂ ਧਾਰਾਵਾਂ ਬਦਲ ਦਿੱਤੀਆਂ ਗਈਆਂ ਸੀ। ਤਿੰਨ ਆਰੋਪੀਆਂ ਖਿਲਾਫ ਦਾਇਰ ਕ੍ਰਿਮੀਨਲ ਕੇਸ ਦੀ ਪਟੀਸ਼ਨ ਸਵੀਕਾਰ ਕੀਤੀ ਗਈ ਸੀ। ਅਸਲ ਦੇ ਵਿੱਚ ਤੁਸੀਂ ਇਹ ਦੇਖੋ ਕਿ ਪੀੜਤ ਧਿਰ ਨੂੰ 3 ਸਾਲ ਲੱਗੇ ਉਸ ਹਾਈ ਕੋਰਟ ਦੇ ਫੈਸਲੇ ਤੱਕ ਜਾਣ ਨੂੰ, ਤੇ ਤਾਂ ਵੀ ਫੈਸਲਾ ਕਿਹੋ ਜਿਹਾ ਆਇਆ ਤੇ ਕਿੰਨੀ ਸ਼ਰਾਰਤੀ ਧਿਰ ਦੀ, ਧੱਕਾਸ਼ਾਹੀ ਧਿਰ ਦੀ ਹੈ ਜਾਂ ਇਹ ਕਾਰੇ ਕਰਨ ਵਾਲੀ, ਕਾਲੇ ਮੂੰਹ ਕੰਮ ਕਰਨ ਵਾਲੀਆਂ ਧਿਰਾਂ ਦੀ ਪਹੁੰਚ ਪਰੋਚ ਕਿਹੋ ਜਿਹੀ ਹੁੰਦੀ ਹੈ। 3 ਸਾਲ ਪੁਰਾਣਾ ਮਾਮਲਾ, ਮਾਂ ਨੂੰ FIR ਦਰਜ ਕਰਾਉਣ ਲਈ ਵੀ ਅਦਾਲਤ ਤੱਕ ਜਾਣਾ ਪਿਆ ਸੀ। ਯੂਪੀ ਦੇ ਕਾਸਗੰਜ ਦੀ ਇੱਕ ਮਹਿਲਾ ਨੇ 12 ਜਨਵਰੀ 2022 ਨੂੰ ਕੋਰਟ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਸੀ। ਉਹਨੇ ਦੋਸ਼ ਲਾਇਆ ਸੀਗਾ ਕਿ 10 ਨਵੰਬਰ 2021 ਨੂੰ, 10 ਨਵੰਬਰ 2021 ਦੀ ਘਟਨਾ ਤੇ ਮਾਮਲਾ ਦਰਜ ਹੁੰਦਾ 12 ਜਨਵਰੀ 2022 ਨੂੰ ਵੀ ਅਦਾਲਤ ਦੇ ਹੁਕਮਾਂ ਦੀ ਸ਼ਿਕਾਇਤ, ਮਤਲਬ ਸ਼ਿਕਾਇਤ ਅਦਾਲਤ ਚ ਆਉਂਦੀ ਹੈ। 21 ਨੂੰ ਉਹ ਆਪਣੀ 14 ਸਾਲ ਦੀ ਬੇਟੀ ਨਾਲ ਕਾਸਗੰਜ ਦੇ ਪਟਿਆਲੀ ਤੋਂ ਦੇਵਰਾਨੀ ਦੇ ਘਰ ਗਈ ਸੀ, ਆਪਣੀ ਦੇਰਾਣੀ ਦੇ ਘਰ, ਮਤਲਬ ਹੈ ਨਾ, ਦੇਵਰਾਣੀ ਦੇ ਘਰ ਉਹ ਲਿਖਦੇ ਆ ਉਸ ਦੇ ਵਿੱਚ, ਉਹਦੇ ਘਰ ਗਈ ਸੀ। ਉਸ ਦਿਨ ਸ਼ਾਮ ਨੂੰ ਆਪਣੇ ਘਰੇ ਜਦੋਂ ਪਰਤ ਰਹੀ ਸੀ ਤਾਂ ਕਹਿੰਦੀ ਰਾਹ ਦੇ ਵਿੱਚ ਉਹਦੇ ਪਿੰਡ ਦੇ ਹੀ ਕੁਝ ਪਵਨ, ਆਕਾਸ਼, ਅਸ਼ੋਕ ਇਹੋ ਜਿਹੇ ਤਿੰਨ ਨੌਜਵਾਨ ਮਿਲ ਗਏ ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਛੱਡ ਦਾਂਗੇ, ਮੋਟਰਸਾਈਕਲ ਤੇ ਬਿਠਾ ਲਿਆ। ਤੇ ਜਦੋਂ ਮੋਟਰਸਾਈਕਲ ਤੇ ਬਿਠਾਇਆ ਤੇ ਅਗਾਂਹ ਜਾ ਕੇ ਉਹਨਾਂ ਨੇ ਉਹਦੇ ਨਾਲ ਇਹ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਵਰਤਾਰਾ ਉਹ 'ਚ ਲਿਖਿਆ ਕਿ ਉਹਦੇ ਅੰਗਾਂ ਨੂੰ ਛੂਹਣਾ, ਉਹਦੇ ਨਾਲੇ ਤੋੜਨਾ ਤੇ ਉਹਨੂੰ ਫਿਰ ਥੱਲੇ ਛੋਟੀ ਜਿਹੀ ਕੋਈ ਜਿਹੜਾ ਪੁਲੀ ਜਿਹੀ ਸੀ ਉਹਦੇ ਥੱਲੇ ਖਿੱਚਣ ਦੀ ਕੋਸ਼ਿਸ਼ ਕਰਨਾ। ਤੇ ਉਹ ਤਾਂ ਕੋਲੋਂ ਕੋਈ ਪਿੰਡ ਵਾਲੇ ਨੇੜੇ ਟਰੈਕਟਰ ਲੈ ਕੇ ਲੰਘ ਰਿਹਾ ਸੀ, ਉਹਨਾਂ ਨੇ ਦੇਖ ਲਿਆ ਤੇ ਉਹਨਾਂ ਨੇ ਜਦੋਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਕੱਟਾ ਤਾਣ ਲਿਆ ਤੇ ਫਿਰ ਫਰਾਰ ਵੀ ਹੋ ਗਏ। ਸੋ ਉਸ ਤੋਂ ਬਾਅਦ ਪੀੜਤ ਮਾਂ ਉਸ ਜਿਹੜੇ ਜਿਨ੍ਹਾਂ ਨੇ ਕਾਲਾ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਘਰਾਂ 'ਚ ਗਈ, ਉੱਥੋਂ ਵੀ ਇਹਨੂੰ ਧਮਕੀਆਂ ਤੇ ਗਾਲਾਂ ਮਿਲੀਆਂ ਹੈ। ਉਹ ਥਾਣੇ ਕਚਹਿਰੀ, ਮਤਲਬ ਥਾਣੇ ਗਈ, ਉੱਥੇ ਵੀ ਉਹਦੀ ਕੋਈ ਸੁਣਵਾਈ ਨਹੀਂ, ਕੋਈ FIR ਨਹੀਂ ਹੋ ਰਹੀ, ਕੋਈ ਪਰਚਾ ਨਹੀਂ ਹੋ ਰਿਹਾ। ਤੇ ਆਖਰ ਉਹਨੂੰ ਅਦਾਲਤ ਦਾ ਰੁਖ ਕਰਨਾ ਪਿਆ ਤੇ ਅਦਾਲਤ ਚੋਂ 4 ਸਾਲਾਂ ਬਾਅਦ, 3 ਸਾਲਾਂ ਬਾਅਦ ਜਦੋਂ ਫੈਸਲਾ ਵੀ ਆਇਆ ਤਾਂ ਇਸ ਰੂਪ 'ਚ ਆਇਆ ਕਿ ਕੁਛ ਨਹੀਂ ਜੀ, ਨਿੱਜੀ ਅੰਗਾਂ ਨੂੰ ਫੜਨਾ, ਨਾਲੇ ਤੋੜਨਾ, ਇਹ ਕੋਈ ਬਲਾਤਕਾਰ ਦੀ ਕੋਸ਼ਿਸ਼ ਥੋੜ੍ਹਾ। ਅਫਸੋਸ, ਪਰ ਮਾਨਯੋਗ ਸੁਪਰੀਮ ਕੋਰਟ ਨੇ ਇਸ ਨੂੰ ਸਹੀ ਦਿਸ਼ਾ ਦਿੱਤੀ ਹੈ। ਸੋ ਇਸ ਲਈ ਇਹ ਪਹਿਲੂ ਵਾਚਣਾ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।